ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ, ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਆਪਣੇ ਐਸੇ ਕੰਮ ਜਿਨ੍ਹਾਂ ਬਾਰੇ ਆਪਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਹੋ ਜਾਣਗੇ, ਪ੍ਰਭੂ ਦੀ ਭਗਤੀ ਕਰਨ ਨਾਲ, ਪ੍ਰਭੂ ਦੀ ਸ਼ਰਨ ਜਾਣ ਨਾਲ ਉਹ ਕੰਮ ਵੀ ਆਪਣੇ ਪੂਰੇ ਹੋ ਜਾਂਦੇ ਹਨ। ਤੇ ਇਹਨਾਂ ਬਾਰੇ ਹੁਣ ਜੇਕਰ ਸੋਚੀਏ ਵੀ ਉਹ ਕੰਮ ਜਿਹੜੇ ਅਸੀਂ ਕਦੇ ਸੋਚੇ ਹੀ ਨਹੀਂ ਸੀ, ਪਰਮਾਤਮਾ ਦੀ ਸ਼ਰਨ ਵਿੱਚ ਜਾਣ ਨਾਲ, ਪਰਮਾਤਮਾ ਦੇ ਨਾਮ ਜਪਣ ਨਾਲ ਉਹ ਆਪਣੇ ਕੰਮ ਹੋਣ ਲੱਗ ਗਏ। ਕਿਉਂਕਿ ਜਿਹੜਾ ਪਰਮਾਤਮਾ ਹੈ, ਜਿਹੜੀ ਪਰਮਾਤਮਾ ਦੀ ਭਗਤੀ ਹੈ, ਜਿਹੜਾ ਪਰਮਾਤਮਾ ਦੀ ਭਗਤੀ ਕਰਦਾ ਹੈ ਜਿਹੜਾ, ਉਸ ਦਾ ਧਿਆਨ ਇੱਕ ਪਰਮਾਤਮਾ ਵਿੱਚ ਰਹਿੰਦਾ ਹੁੰਦਾ ਹੈ। ਉਹ ਗੁਰਮੁਖ ਬਣਦਾ ਹੈ, ਇੱਕ ਭਗਤ ਬਣ ਜਾਂਦਾ ਹੈ। ਉਹ ਭਗਤ ਜੋ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਦੂਸਰੇ ਦਾ ਖਿਆਲ ਵੀ ਨਹੀਂ ਕਰਦੇ। ਉਹ ਕਹਿੰਦੇ ਹਨ ਕਿ ਇੱਕ ਪਰਮਾਤਮਾ ਹੀ ਹੈ ਜੋ ਸਾਡੀ ਰੱਖਿਆ ਕਰ ਸਕਦਾ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ, ਉਸਦੇ ਬਾਪ ਹਰਨਕਸ਼ਪ ਨੂੰ, ਹਰਨਾਕਸ਼ ਵੀ ਕਹਿੰਦੇ ਜਿਹਨੂੰ ਕਹਿੰਦੇ ਹਨ, ਮਾਰ ਦਿੱਤਾ ਤੇ ਭਗਤ ਦੀ ਲਾਜ ਰੱਖੀ। ਇਹ ਉਹ ਗੁਰਮੁਖ ਜਨ ਹੁੰਦੇ ਨੇ ਜਿਨ੍ਹਾਂ ਦੀ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਝਾਕ ਨਹੀਂ ਹੁੰਦੀ, ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਪਰ ਸਾਡੇ ਵਰਗੇ ਦੁੱਖ ਆਉਣ 'ਤੇ ਇੱਧਰ ਉੱਧਰ ਭੱਜੇ ਫਿਰਦੇ ਨੇ। ਪਰ ਜਿਹੜਾ ਇੱਕ ਸੱਚਾ ਭਗਤ ਹੈ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਕਿਸੇ ਪਾਸੇ ਨਹੀਂ ਜਾਂਦਾ। ਅਤੇ ਉਹਨਾਂ ਭਗਤਾਂ ਦੇ ਕੋਲ ਫਿਰ ਉਹ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਹਨ। ਰਿੱਧੀਆਂ ਸਿੱਧੀਆਂ ਉਹਨਾਂ ਦੇ ਅੱਗੇ ਪਿੱਛੇ ਤੁਰੀਆਂ ਫਿਰਦੀਆਂ ਨੇ। ਇਹ ਉਹਨਾਂ ਭਗਤਾਂ ਦੀਆਂ ਦਾਸੀਆਂ ਬਣ ਜਾਂਦੀਆਂ ਹਨ, ਜਿਹੜੇ ਪਰਮਾਤਮਾ ਦੇ ਸਿਮਰਨ ਵਿੱਚ ਇੱਕ ਮਿੱਕ ਹੋ ਜਾਂਦੇ ਹਨ।
ਕਿਉਂਕਿ ਪਰਮਾਤਮਾ ਦਾ ਜਿਹੜਾ ਸਿਮਰਨ ਹੈ, ਇਸ ਨੂੰ ਕਰਨ ਨਾਲ ਹੀ ਆਪਾਂ ਪੰਜਾਂ ਵਿਕਾਰਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਇਸ ਦੁਨੀਆ ਦੇ ਵਿੱਚ ਰਹਿੰਦੇ ਹੋਏ ਆਪਾਂ ਦੁਨੀਆ ਦੇ ਕੰਮਾਂ ਕਾਰਾਂ ਤੋਂ, ਦੁਨੀਆ ਦੇ ਰੁਝੇਵਿਆਂ ਤੋਂ ਛੁਟਾਰਾ ਛੁਟਕਾਰਾ ਪਾ ਸਕਦੇ ਹਾਂ। ਅਤੇ ਜਿਹੜੇ ਹੁਣ ਪਰਮਾਤਮਾ ਦਾ ਨਾਮ ਨਹੀਂ ਜਪਦੇ, ਜਿਹਨੂੰ ਆਪਾਂ ਨਾਸਤਿਕ ਵੀ ਕਹਿ ਦਿੰਦੇ ਹਾਂ, ਉਹ ਪਰਮਾਤਮਾ 'ਤੇ ਵਿਸ਼ਵਾਸ ਨਹੀਂ ਕਰਦੇ। ਪਰ ਜਿਹੜੇ ਗੁਰਮੁਖ ਨੇ, ਭਗਤ ਨੇ, ਉਹਨਾਂ ਦਾ ਵਿਸ਼ਵਾਸ ਇੱਕ ਪਰਮਾਤਮਾ ਹੁੰਦਾ ਹੈ। ਉਹ ਅੰਦਰੋਂ ਪਰਮਾਤਮਾ ਨਾਲ ਜੁੜ ਜਾਂਦੇ ਹਨ, ਕਿਉਂਕਿ ਭਗਤਾਂ ਦੀ ਜੋ ਨਿੰਦਾ ਕਰਦੇ ਹਨ, ਜੋ ਪਰਮਾਤਮਾ ਦੀ ਨਿੰਦਾ ਕਰਦੇ ਹਨ, ਨਾਮ ਜਪਣ ਵਾਲਿਆਂ ਦੀ ਨਿੰਦਾ ਕਰਦੇ ਹਨ, ਉਹ ਫਿਰ ਜਮਾਂ ਦੇ ਵੱਸ ਜਾਂਦੇ ਹਨ। ਉਹਨਾਂ ਨੂੰ ਆ ਕੇ ਜਮ ਘੇਰ ਲੈਂਦੇ ਹਨ। ਅਤੇ ਇੱਕ ਪਰਮਾਤਮਾ ਦੇ ਸਿਮਰਨ ਕਰਨ ਨਾਲ ਆਪਾਂ ਨੂੰ ਪੰਜਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਉਹ ਜਿਹੜੇ ਪੰਜ ਵਿਕਾਰ ਨੇ ਆਪਣੇ ਵੱਸ ਵਿੱਚ ਆ ਜਾਂਦੇ ਹਨ, ਆਪਾਂ ਨੂੰ ਉਹਨਾਂ ਤੋਂ ਮੁਕਤੀ ਮਿਲ ਜਾਂਦੀ ਹੈ। ਫਿਰ ਜਿਹੜੇ ਉਹ ਪਰਮਾਤਮਾ ਦੇ ਨਾਲ ਇੱਕ ਹੋ ਜਾਂਦੇ ਹਨ, ਪਰਮਾਤਮਾ ਦੀ ਸ਼ਰਨ ਵਿੱਚ ਜਾਂਦੇ ਹਨ, ਫਿਰ ਪਰਮਾਤਮਾ ਉਹਨਾਂ ਦੇ ਕੰਮ ਆਪ ਕਰਦਾ ਹੈ। ਅਤੇ ਜਿਹੜਾ ਹੁਣ ਪਰਮਾਤਮਾ ਵਾ, ਉਹਦੀ ਸ਼ਰਨ ਵਿੱਚ ਜਾਣਾ ਹੀ ਬੜਾ ਮੁਸ਼ਕਲ ਹੈ, ਕਿਉਂਕਿ ਪਰਮਾਤਮਾ ਦਾ ਨਾਮ ਇਹ 'ਤੇ ਕੋਈ ਪੈਸਾ ਨਹੀਂ ਲੱਗਦਾ, ਇਹ 'ਤੇ ਕੋਈ ਮੁੱਲ ਨਹੀਂ ਲੱਗਦਾ। ਇਸ ਲਈ ਇਹ ਫਰੀ ਦੇ ਵਿੱਚ ਹੁੰਦਾ ਵਾ, ਪਰ ਲੋਕ ਜਿਹੜੇ ਨੇ ਮੁੱਲ ਦੀਆਂ ਚੀਜ਼ਾਂ ਲੈ ਕੇ, ਬਜ਼ਾਰੂ ਚੀਜ਼ਾਂ ਲੈ ਕੇ ਉਹਨਾਂ ਵਿੱਚ ਗਸਤ ਹੋ ਜਾਂਦੇ ਹਨ, ਉਹਨਾਂ ਵਿੱਚ ਹੀ ਰੁੱਝ ਜਾਂਦੇ ਹਨ ਵੀ ਸਾਡੇ 'ਤੇ ਪਰਮਾਤਮਾ ਦੀ, ਉਹ ਇਹ ਕਹਿੰਦੇ ਪਰਮਾਤਮਾ ਨੇ ਕਿਰਪਾ ਕੀਤੀ, ਸਾਨੂੰ ਆਹ ਚੀਜ਼ਾਂ ਮਿਲ ਗਈਆਂ। ਉਹ ਦੁਨਿਆਵੀ ਚੀਜ਼ਾਂ ਲੈ ਕੇ ਹੀ ਇਹ ਕਹਿੰਦੇ ਹਨ ਵੀ ਸਾਨੂੰ ਸਾਡੇ 'ਤੇ ਪਰਮਾਤਮਾ ਨੇ ਕਿਰਪਾ ਕਰਤੀ ਆ, ਪਰ ਨਹੀਂ, ਇਹ ਉਹਨਾਂ ਨੂੰ ਜਮਾਂ ਦੇ ਵੱਸ ਪਾਉਣ ਵਾਲੀਆਂ ਚੀਜ਼ਾਂ ਨੇ। ਇਹ ਜਮਾਂ ਤੋਂ ਛੁਟਕਾਰਾ ਪਾਉਣ ਲਈ ਪਰਮਾਤਮਾ ਦੇ ਨਾਲ ਜੁੜਨਾ ਪੈਂਦਾ ਹੈ।
ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰਮਾਤਮਾ ਕੰਨੀ ਨਹੀਂ ਜਾਂਦੇ, ਉਹ ਫਿਰ ਚੁਰਾਸੀ ਲੱਖ ਜੂਨਾਂ ਜਿਹੜੀਆਂ ਉਹਨਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਸੱਦਾ ਦੇ ਰਹੀਆਂ ਨੇ ਵੀ ਸਾਡੇ ਕੋਲੇ ਆਓ, ਤੁਸੀਂ ਸਾਡੇ ਵਿੱਚ ਹੀ ਰਲਣਾ ਹੈ ਮਰ ਕੇ, ਤੁਸੀਂ ਹੁਣੇ ਹੀ ਆ ਜਾਓ। ਇਹ ਜਨਮ ਮਰਨ ਦੇ ਚੱਕਰ ਤੋਂ ਬਚਣ ਲਈ, ਇਹਨਾਂ ਜੂਨਾਂ ਤੋਂ ਬਚਣ ਲਈ ਇੱਕ ਪਰਮਾਤਮਾ ਦਾ ਜਿਹੜਾ ਨਾਮ ਹੈ ਉਹੀ ਸਹਾਰਾ ਬਣਦਾ ਹੈ। ਕਿਉਂਕਿ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਸ਼ਰਨ, ਪਰਮਾਤਮਾ ਦੀ ਸਿਫਤ ਸਲਾਹ ਜੋ ਹੈ, ਉਹ ਜਿਹਤੇ ਕਿਰਪਾ ਹੁੰਦੀ ਹੈ ਉਹੀ ਕਰ ਸਕਦਾ ਹੈ, ਹਰ ਇੱਕ ਨੇ ਨਹੀਂ ਕਰਨੀ। ਹੁਣ ਗੁਰੂ ਚਰਨਾਂ ਵਿੱਚ ਜੋ ਆਪਣੀ ਜਗ੍ਹਾ ਬਣਾ ਲੈਂਦੇ ਨੇ, ਫਿਰ ਉਹਨਾਂ ਦੀ ਸ਼ੋਭਾ ਜੁਗਾਂ ਜੁਗੰਤਰਾਂ ਤੱਕ ਹੁੰਦੀ ਹੈ। ਹੁਣ ਜਿੰਨੇ ਭਗਤ ਹੋਏ ਹਨ, ਆਪਾਂ ਭਗਤਾਂ ਦੇ ਨਾਂ ਸਾਰੇ ਜਾਣਦੇ ਹਾਂ, ਪਰ ਉਸ ਸਮੇਂ ਵਿੱਚ ਕਿਹੜਾ ਰਾਜਾ ਸੀ? ਰਾਜ ਤਾਂ ਚੱਲਦਾ ਸੀ ਨਾ, ਪਰ ਆਪਾਂ ਉਹ ਰਾਜੇ ਬਾਰੇ ਕੁਛ ਨਹੀਂ ਜਾਣਦੇ ਵੀ ਉਸ ਸਮੇਂ ਕਿਹੜਾ ਰਾਜਾ ਸੀ। ਅਤੇ ਹੁਣ ਪਰਮਾਤਮਾ ਦਾ ਨਾਮ ਜਿਹੜਾ ਵਾ ਲੈ ਕੇ ਹਰ ਬਿਨਾਂ ਜਾਤ ਤੋਂ ਵੀ, ਅੱਗੇ ਕਹਿੰਦੇ ਉੱਚੀਆਂ ਜਾਤਾਂ ਵਾਲੇ ਜਾਂ ਨੀਵੀਆਂ ਜਾਤਾਂ ਵਾਲੇ ਕੋਈ ਵੀ ਜਪ ਸਕਦਾ ਜਿਹੜਾ ਪਰਮਾਤਮਾ ਦਾ ਨਾਮ ਹੈ। ਪਰਮਾਤਮਾ ਦਾ ਨਾਮ ਕਿਸੇ ਇੱਕ ਨੇ ਨਹੀਂ ਜਪਣਾ। ਹੁਣ ਪਰਮਾਤਮਾ ਦਾ ਨਾਮ ਜਿਹੜਾ ਹੈ, ਪ੍ਰਹਿਲਾਦ ਨੇ ਵੀ ਜਪਿਆ, ਧਰੂ ਨੇ ਵੀ ਜਪਿਆ, ਜਿਨ੍ਹਾਂ ਦੀ ਉਮਰ ਬਹੁਤ ਛੋਟੀ ਸੀ। ਹੁਣ ਉਹਨਾਂ ਦੇ ਨਾਮ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨੇ, ਕਿਉਂਕਿ ਉਹਨਾਂ ਨੇ ਇੱਕ ਪਰਮਾਤਮਾ ਦੇ ਆਸਰਾ ਲਿਆ ਸੀ, ਪਰਮਾਤਮਾ ਦਾ ਨਾਮ ਜਪਿਆ ਸੀ। ਉਹਨਾਂ ਦੀ ਸ਼ੋਭਾ ਜੁਗਾਂ ਜੁਗੰਤਰਾਂ ਤੋਂ ਹੋ ਰਹੀ ਹੈ ਅਤੇ ਜੁਗਾਂ ਜੁਗੰਤਰਾਂ ਤੱਕ ਹੁੰਦੀ ਰਹੇਗੀ। ਕਿਉਂ? ਇੱਕ ਨਾਮ ਦਾ ਸਦਕਾ, ਪਰਮਾਤਮਾ ਦੀ ਭਗਤੀ ਦਾ ਸਦਕਾ। ਕਿਉਂ? ਭਗਤੀ ਕਰਨ ਨਾਲ ਹੀ ਪਰਮਾਤਮਾ ਜਿਹੜਾ ਉਹ ਕਿਰਪਾ ਕਰਦਾ ਹੈ ਅਤੇ ਜਿਹੜੇ ਉਹਨਾਂ ਦੇ ਕਾਰਜ ਨੇ ਉਹ ਵੀ ਸਵਾਰਦਾ ਹੈ। ਤਾਂ ਹੀ ਤਾਂ ਕਹਿੰਦੇ ਆ ਨਾ, ਅਚਿੰਤ ਕੰਮ ਕਰੇ ਪ੍ਰਭ ਤਿਨੈ ਜਿਨ ਹਰ ਕਾ ਨਾਮ ਪਿਆਰਾ।
ਪ੍ਰਭੂ ਦੀ ਭਗਤੀ ਵਿੱਚ ਜੁੜ ਕੇ ਇਸ ਜੱਗ 'ਤੇ ਅਮਰ ਹੋ ਗਏ। ਕੌਣ? ਜਿਨ੍ਹਾਂ ਨੇ ਸਿਮਰਨ ਨਾਲ ਜੁੜਿਆ। ਸਿਮਰਨ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਹੋਰ ਜਿਹੜੇ ਸਾਰੇ ਕਾਰਜ ਨੇ ਉਹ ਵਿਅਰਥ ਹਨ। gurbani ਵੀ ਆਪਾਂ ਨੂੰ ਇਹੀ ਕਹਿੰਦੀ ਹੈ, ਭਈ ਪ੍ਰਾਪਤ ਮਾਨਵ ਦੇਹਰੀਆ, ਗੋਬਿੰਦ ਮਿਲਨ ਕੀ ਇਹੋ ਤਿਨ ਵਰੀਆ। ਅਵਰ ਕਾਜ ਤੇਰੇ ਕਿਤ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕ ਪਰਮਾਤਮਾ ਦੇ ਨਾਮ ਜਪਣ ਨੂੰ ਹੀ ਆਖਿਆ ਗਿਆ ਹੈ ਵੀ ਆਪਾਂ ਨੂੰ ਦੇਹ ਪ੍ਰਾਪਤ ਹੋਈ ਸੀ ਪਰਮਾਤਮਾ ਦਾ ਨਾਮ ਜਪਣ ਲਈ, ਪਰਮਾਤਮਾ ਦਾ ਸਿਮਰਨ ਕਰਨ ਲਈ, ਪਰ ਅਸੀਂ ਉਹ ਪਰਮਾਤਮਾ ਦਾ ਸਿਮਰਨ ਛੱਡ ਕੇ ਆਪਣੇ ਮਨ ਦੇ ਮਗਰ ਲੱਗ ਗਏ ਹਾਂ। ਇਹ ਮਨ ਆਪਾਂ ਨੂੰ ਫਿਰ ਨਰਕਾਂ ਕੰਨੀ ਲੈ ਕੇ ਜਾਊਗਾ, ਚੁਰਾਸੀ ਲੱਖ ਜੂਨਾਂ ਕੰਨੀ ਲੈ ਕੇ ਜਾਊਗਾ। ਇਸ ਲਈ ਪਰਮਾਤਮਾ ਦੇ ਸਿਮਰਨ ਨਾਲ ਜੁੜੋ, ਪਰਮਾਤਮਾ ਦੀ ਭਗਤੀ ਕਰੋ, ਤਾਂ ਹੀ ਇਹ ਆਪਾਂ ਇਸ ਜੱਗ ਵਿੱਚੋਂ ਕੁਝ ਖੱਟ ਕੇ ਲਿਜਾ ਸਕਦੇ ਹਾਂ, ਕੁਝ ਪ੍ਰਾਪਤੀ ਕਰਕੇ ਲਿਜਾ ਸਕਦੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।